ਕਰਾਉਣ ਲਈ ਪੰਜਾਬ ਸਰਕਾਰ ਢੁਕਵੀਂ ਚਾਰਾਜੋਈ ਕਰੇ। ਦਰਿਆਵਾਂ ਦੇ ਹੈੱਡਵਰਕਸ ਦਾ ਕੰਟਰੋਲ ਪੰਜਾਬ ਦੇ ਹਵਾਲੇ ਕੀਤਾ ਜਾਵੇ। ਮੋਦੀ ਸਰਕਾਰ ਵੱਲੋਂ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰ ਕੇ ਬਣਾਏ ਡੈਮ ਸੇਫਟੀ ਐਕਟ ਨੂੰ ਰੱਦ ਕੀਤਾ ਜਾਵੇ। ਪੰਜਾਬ ਸਰਕਾਰ ਡੈਮ ਸੇਫਟੀ ਐਕਟ ਨੂੰ ਰੱਦ ਕਰਨ ਸੰਬੰਧੀ ਵਿਧਾਨ ਸਭਾ 'ਚ ਮਤਾ ਪਾਸ ਕਰੇ।
ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਸਾਰੇ ਮੰਤਰੀਆਂ ਦੇ ਘਿਰਾਓ ਕੀਤੇ ਹੋਏ ਨੇ, ਕਿਉਂਕਿ ਸਾਡੀਆਂ ਜਿਹੜੀਆਂ ਮੋਰਚੇ ਦੀਆਂ ਮੰਨੀਆਂ ਹੋਈਆਂ ਮੰਗਾਂ ਸੀ, ਅਸੀਂ ਜੇ ਸਾਡਾ 1 ਸਾਲ 13 ਮਹੀਨੇ ਮੋਰਚਾ ਲੱਗਿਆ, ਉਹ ਜਿਹੜੀਆਂ ਮੰਗਾਂ ਸਾਡੀਆਂ ਰਹਿੰਦੀਆਂ ਸੀ, ਚਾਹੇ ਉਹ ਕੇਂਦਰ ਸਰਕਾਰ ਵੱਲ ਨੇ, ਚਾਹੇ ਉਹ ਪੰਜਾਬ ਸਰਕਾਰ ਵੱਲ ਨੇ, ਉਹਨੂੰ ਇਹਨਾਂ ਨੂੰ ਯਾਦ ਕਰਾਉਣ ਦੇ ਲਈ ਅੱਜ ਇੱਥੇ ਆਏ ਹਾਂ। ਕਿਉਂਕਿ ਸਾਡਾ ਜਿਹੜਾ ਪੰਜਾਬ ਹੈ, ਉਹ ਅਸੀਂ ਨਾ ਇੱਕ ਖੇਤੀ ਪ੍ਰਧਾਨ ਸੂਬਾ ਹੈ। ਜੇ ਪੰਜਾਬ ਨਾ ਹੁੰਦਾ ਤਾਂ ਦੇਸ਼ ਭੁੱਖਾ ਮਰ ਜਾਂਦਾ। ਇੱਥੋਂ ਜਿੰਨਾ ਚੌਲ ਜਾਂਦਾ, ਸਾਰਾ ਪੰਜਾਬ ਚੋਂ ਜਾਂਦਾ ਹੈ। ਅਸੀਂ ਸਾਰਾ ਆਪਣਾ ਜਿਹੜਾ ਪਾਣੀ ਸੀ, ਉਹ ਮੁਕਾ ਲਿਆ, ਸਾਡਾ ਵਾਤਾਵਰਨ ਪ੍ਰਦੂਸ਼ਿਤ ਕਰ ਲਿਆ, ਪਰ ਸਾਨੂੰ ਅਜੇ ਕਿਸਾਨ, ਜਿਹੜਾ ਕਿਸਾਨ ਤੋਂ ਬਚਦਾ ਬੁਚਦਾ ਕੁਛ ਨਹੀਂ, ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ। ਕਿਉਂਕਿ ਜਿਹੜੀ ਹਰੀ ਕ੍ਰਾਂਤੀ ਹੈ, ਇਹਦੇ 'ਚ ਟਰੈਕਟਰ ਬਣੇ ਨੇ, ਕਾਰਾਂ ਦੀਆਂ ਕੰਪਨੀਆਂ ਵਾਲੇ ਬਣੇ ਨੇ ਤੇ ਦਵਾਈਆਂ ਦੀਆਂ ਕੰਪਨੀਆਂ ਵਾਲੇ ਬਣੇ ਨੇ, ਖਾਦਾਂ ਦੀਆਂ ਕੰਪਨੀਆਂ ਵਾਲੇ ਬਣੇ ਨੇ, ਮੋਟਰਾਂ ਦੀਆਂ ਕੰਪਨੀਆਂ ਵਾਲੇ ਬਣੇ ਨੇ, ਤੇ ਜਿਹੜਾ ਕਿਸਾਨ ਆ ਉਹ ਰੋਜ਼ ਕਰਜ਼ਾਈ ਹੁੰਦਾ ਜਾਂਦਾ ਹੈ। ਤੇ ਪੰਜਾਬ ਸਰਕਾਰ ਕਹਿੰਦੀ ਸੀ ਵੀ ਅਸੀਂ ਜਿਹੜੇ ਕਿਸਾਨਾਂ ਦੇ ਮਸਲੇ ਨੇ ਹੱਲ ਕਰਾਂਗੇ। ਸਾਡਾ ਥੱਲੇ ਵਾਲਾ ਪਾਣੀ ਆ ਜਿਹੜਾ, ਇਹ 200, 150 ਫੁੱਟ ਤੇ ਹੋ ਗਿਆ, ਕਿਉਂਕਿ ਜੇ ਇਸੇ ਤਰ੍ਹਾਂ ਇਹੀ ਹਾਲ ਰਿਹਾ ਤਾਂ ਥੋੜ੍ਹੇ ਸਾਲਾਂ ਦੇ ਵਿੱਚ ਸਾਡਾ ਜਿਹੜਾ ਪੰਜਾਬ ਹੈ, ਉਹ ਰਾਜਸਥਾਨ ਬਣ ਜਾਣਾ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਵੀ ਰਿਪੇਰੀਅਨ ਅਨੁਸਾਰ ਵੀ ਜਿਹੜਾ ਜਦੋਂ ਸਾਨੂੰ ਹੜ੍ਹਾਂ ਦੀ ਮਾਰ ਪੈਂਦੀ ਹੈ, ਉਹਦੇ ਕਰਕੇ ਸਾਡਾ ਜਿਹੜਾ ਪਾਣੀ ਦਾ ਹੱਕ ਆ, ਉਸ ਪੰਜਾਬ ਨੂੰ ਪਹਿਲੇ ਆਧਾਰ ਤੇ ਹੋਣਾ ਚਾਹੀਦਾ ਹੈ। ਸਾਡੇ ਪੰਜਾਬ 'ਚ ਤਾਂ ਪਾਣੀ ਨਹੀਂ ਹੈ ਪਹਿਲਾਂ ਹੀ, ਸਾਰੀਆਂ ਜਿਹੜੀਆਂ ਨਹਿਰਾਂ ਨੇ ਹਰਿਆਣੇ ਤੇ ਰਾਜਸਥਾਨ 'ਚ ਜਾ ਰਹੀਆਂ ਨੇ। ਫੇਰ ਵੀ ਜਦੋਂ ਕੋਈ ਮੁੱਦਾ ਉੱਠਦਾ ਹੈ, ਫੇਰ ਵੀ ਜਦੋਂ ਕੋਈ ਮੁੱਦਾ ਉੱਠਦਾ, ਕਹਿੰਦੇ ਪਾਣੀ ਹਰਿਆਣੇ ਨੂੰ ਦੇ ਦਿਓ। ਜਿਹੜੀ ਨਹਿਰ ਜਾਂਦੀ ਹੈ ਪੁਰਾਣੀ, ਪੰਜਾਬ ਤੇ ਹਰਿਆਣੇ ਨੂੰ ਜਾ ਰਿਹਾ ਪਾਣੀ ਸਾਡਾ ਸਾਰਾ, ਤੇ ਪੰਜਾਬ ਦਾ ਤਾਂ ਪਾਣੀ ਥੱਲੇ, ਅਸੀਂ ਤਾਂ ਮੋਟਰਾਂ ਦਾ ਪਾਣੀ ਵਰਤਦੇ ਹਾਂ ਤੇ ਉਹ ਪਾਣੀ ਥੱਲੇ ਗਿਆ ਸਾਡਾ। ਤੇ ਇੱਥੇ ਤਾਂ ਕੈਮੀਕਲ ਦੀਆਂ ਮੋਟਰਾਂ ਨੇ ਚੱਲਦੀਆਂ ਨੇ, ਉਹ ਪਾਣੀ ਥੱਲੇ ਜਾ ਕੇ ਪ੍ਰਦੂਸ਼ਿਤ ਕਰਦੀਆਂ ਨੇ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਜਿਹੜੀ ਕਿਸਾਨੀ ਆ, ਉਹਨੂੰ ਕਰਜ਼ੇ ਤੋਂ ਮੁਕਤ ਕੀਤਾ ਜਾਵੇ, 23 ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ ਜਾਵੇ। ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਦੇ ਕਾਤਲ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਜਿਵੇਂ ਕੁਲਭੂਸ਼ਣ ਨੇ ਉਹ ਬੀਬੀਆਂ ਨਾਲ ਦਾ ਸ਼ੋਸ਼ਣ ਕੀਤਾ ਸੀ, ਉਹਨੂੰ ਵੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹਨਾਂ ਨੇ ਇੱਜ਼ਤ ਦੇ ਵਿੱਚ ਉਹਨਾਂ ਨੂੰ ਮੰਤਰੀ ਖੜ੍ਹਾਤਾ ਸੀ, ਪਰ ਲੋਕ ਸਿਆਣੇ ਹੋ ਗਏ ਨੇ, ਲੋਕਾਂ ਨੇ ਉਹਨੂੰ ਹਰਾਇਆ।
ਜਿਵੇਂ ਡਾਕਟਰ ਬਲਬੀਰ ਨਾਲ ਕੋਈ ਮੀਟਿੰਗ ਵਗੈਰਾ ਹੋਈ ਹੈ ਕੋਈ?
ਨਹੀਂ, ਕੋਈ ਮੀਟਿੰਗ ਨਹੀਂ ਹੋਈ। ਅੱਜ ਇਹਨਾਂ ਨੂੰ ਸੁੱਤਿਆਂ ਨੂੰ ਜਗਾਉਣ ਆਏ ਆ ਵੀ ਤੁਸੀਂ ਵੀ ਪੰਜਾਬ ਬਾਰੇ ਬੋਲੋ, ਕਿਉਂਕਿ ਤੁਹਾਨੂੰ 92 ਸੀਟਾਂ ਦਿੱਤੀਆਂ ਸੀ ਅਸੀਂ, ਤੇ ਹੁਣ ਤੁਹਾਡੇ ਜਿਹੜੀ ਤੁਹਾਡੀ ਕਾਰਗੁਜ਼ਾਰੀ ਠੀਕ ਨਹੀਂ ਸੀ ਕਿਸਾਨਾਂ ਪ੍ਰਤੀ, ਤਾਂ 92 ਚੋਂ ਤਿੰਨ ਰਹਿ ਗਈਆਂ। ਤੇ ਫਿਰ ਤੁਸੀਂ ਅੱਗੇ ਵੀ ਤਾਂ ਅੱਗੇ ਵਾਸਤੇ ਜੇਕਰ ਤੁਸੀਂ ਤਾਂ ਕਿਸਾਨਾਂ ਦੀ ਗੱਲ ਸੁਣੋਗੇ ਤਾਂ ਬਣੋਗੇ, ਨਹੀਂ ਤਾਂ ਸੂਪੜਾ ਸਾਫ਼ ਕਰਨ ਲੱਗੇ ਪੰਜਾਬ ਦੇ ਲੋਕ ਚਿਰ ਨਹੀਂ ਲਾਉਂਦੇ ਹੁੰਦੇ।
ਮੇਰਾ ਨਾਮ ਗੁਰਮੀਤ ਸਿੰਘ ਦਿੱਤੂਪੁਰ ਜੀ, ਮੈਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ।
ਅੱਜ ਇੱਥੇ ਆਉਣ ਦਾ ਕੀ ਮਕਸਦ ਹੈ?
ਅੱਜ ਇਹ ਆ ਵੀ ਸੰਯੁਕਤ ਮੋਰਚੇ ਵੱਲੋਂ ਇਹ ਫੈਸਲਾ ਹੋਇਆ ਹੈ। ਬਾਕੀ ਜੇ ਪਿੱਛੇ ਜਾਈਏ ਵੀ ਕਿਸਾਨਾਂ ਨੇ ਦਿੱਲੀ ਵੀ ਬਹੁਤ ਵੱਡਾ ਧਰਨਾ ਲਾਇਆ, ਸਾਲ ਤੋਂ ਉੱਪਰ ਲਾਇਆ। ਸਰਕਾਰ ਨੇ ਉਹਨਾਂ ਗੱਲਾਂ ਨੂੰ ਹਾਂ ਤਾਂ ਕਰਤੀ, ਪਰ ਮੰਨੀਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ। ਇਸ ਕਰਕੇ ਲਗਾਤਾਰ ਕਿਸਾਨ ਇਹਨਾਂ ਗੱਲਾਂ ਲਈ ਬੇਚੈਨ ਹੈ। ਤਾਂ ਅੱਡ ਅੱਡ ਤਰ੍ਹਾਂ ਦੇ ਅਸੀਂ ਧਰਨੇ ਮੁਜ਼ਾਹਰੇ ਲਗਾਤਾਰ ਦਿੰਦੇ ਆ ਰਹੇ ਹਾਂ। ਤਾਂ ਹੁਣ ਸੰਯੁਕਤ ਮੋਰਚੇ ਨੇ ਸੋਚਿਆ ਆਪਾਂ ਥੋੜ੍ਹਾ ਜਿਹਾ ਜਿਹੜਾ ਸਟਰਗਲਿੰਗ, ਜਿਹੜਾ ਵੀ ਆਪਾਂ ਰੁਖ ਅਪਣਾਈਏ, ਸੰਘਰਸ਼ ਵਾਲਾ ਰੁਖ ਅਪਣਾਈਏ। ਯਾਨੀ ਅੱਜ ਅਸੀਂ ਸਿੰਪਲ ਅਸੀਂ ਧਰਨਾ ਦੇਣ ਨਹੀਂ ਆਏ, ਅਸੀਂ ਨਾਲ ਜਿਹੜੇ ਮੰਤਰੀ ਨੇ ਪੰਜਾਬ ਦੇ, ਉਹਨਾਂ ਨੂੰ ਇਹ ਸੁਚੇਤ ਕਰਨ ਆਏ ਹਾਂ ਵੀ ਕਿਸਾਨਾਂ ਦੀਆਂ ਮੰਗਾਂ ਕੰਨੀ ਤੁਸੀਂ ਸੈਂਟਰ ਦੇ ਬਹਾਨੇ 'ਚ ਇੱਧਰ ਧਿਆਨ ਨਹੀਂ ਦੇ ਰਹੇ, ਵੀ ਸੈਂਟਰ ਨਾਲ ਆ ਫਲਾਣਾ ਕੁਛ ਆ, ਇਹਦੀ ਨਿੰਦਿਆ ਵੀ ਕਰੀ ਜਾਂਦੇ ਹੋ, ਸੋ ਆਹ ਜਿਹੜੇ ਸਾਡੀਆਂ ਮੰਗਾਂ ਦਾ, ਪਰ ਤੁਸੀਂ ਅਮਲ 'ਚ ਕੁਛ ਨਹੀਂ ਕਰਦੇ। ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਇਹ ਕੋਈ ਮਤਾ, ਇਹ ਫੈਸਲੇ ਦੇਣੇ ਚਾਹੀਦੇ ਨੇ ਕਿਸਾਨਾਂ ਦੇ ਸਾਡੀ, ਕਿਉਂਕਿ ਸਭ ਤੋਂ ਵੱਡਾ ਖੇਤਰ ਪੰਜਾਬ ਹੈ ਕਿਸਾਨੀ ਦਾ, ਸਭ ਤੋਂ ਜ਼ਿਆਦਾ ਉਰੇ ਬਰਬਾਦੀ ਹੈ। ਇਸ ਕਰਕੇ ਸੂਬਾ ਸਰਕਾਰ ਇਸ ਗੱਲ ਲਈ ਕੰਨ ਟੇਢਾ ਕਰਕੇ ਬਹਿ ਜੇ, ਸਾਡਾ ਕੋਈ ਤਾਅਲੁਕ ਨਹੀਂ। ਖੇਤੀ ਨੀਤੀ ਕਹਿ ਲਓ, ਸਾਰਾ ਹਰੇ ਇਨਕਲਾਬ ਦੀ ਮਾਰ ਕਹਿ ਲਓ, ਇਹ ਪੰਜਾਬ ਤੇ ਹੀ ਪਈ ਹੈ। ਇਹ ਸਰਕਾਰ ਨੇ ਇਸ ਗੱਲੋਂ ਚੁੱਪ ਹੈ ਜਾਂ ਸੈਂਟਰ ਕੰਨੀ, ਸੈਂਟਰ ਦਾ ਹੀ ਮਸਲਾ, ਸੈਂਟਰ ਦਾ ਨਹੀਂ, ਸੈਂਟਰ ਨਾਲੋਂ ਜ਼ਰੂਰੀ ਪੰਜਾਬ ਦਾ ਮਸਲਾ।
ਲੱਗਦਾ ਕਿ ਪੰਜਾਬ ਦੇ ਜਿਹੜੇ ਵਜ਼ੀਰ ਨੇ ਉਹ ਇਸ ਤਰੀਕੇ ਵੱਲ ਧਿਆਨ ਨਹੀਂ ਦੇ ਰਹੇ?
ਬਿਲਕੁਲ, ਹਾਂ।
ਕੇਂਦਰ ਦੇ ਵੱਲ ਹੋਣ ਕਰਕੇ ਸਿੱਟ ਦਾ ਉਹ ਨਜ਼ਰ ਵੀ ਆ
ਉਹ ਸਿੱਟ ਸੁੱਟ ਜੋ ਕਹਿ ਲੈ, ਕੋਈ ਅੱਜ ਸਾਰੀਆਂ ਸਰਕਾਰਾਂ ਕੇਂਦਰ ਦੇ ਦਾਬੇ ਥੱਲੇ ਨੇ। ਯਾਨੀ ਸਾਡਾ ਮੁਲਕ ਜਮਹੂਰੀ ਨਹੀਂ, ਉੱਤੋਂ ਥੱਲੇ ਡਿਕਟੇਟਰਸ਼ਿਪਾਂ ਨਾਲ ਜਿਹੜਾ ਰੁਪਈਆ ਸਟੇਟਾਂ ਨਾਲ, ਸਟੇਟਾਂ ਦੇ ਹੱਕਾਂ ਨੂੰ ਖੋਹਣ ਦਾ, ਪੰਜਾਬ ਦੇ ਪਾਣੀਆਂ ਨੂੰ ਖੋਹਣ ਦਾ, ਪੰਜਾਬ ਦਾ ਬੋਲੀ ਦਾ ਮਸਲਾ, ਆਪਣਾ ਪੰਜਾਬ ਦਾ ਜਿਹੜਾ ਭਾਖੜਾ ਡੈਮ ਮੈਨੇਜਮੈਂਟ ਦਾ ਸਵਾਲ, ਚੰਡੀਗੜ੍ਹ ਪੰਜਾਬ ਨੂੰ ਨਾ ਦੇਣ ਦਾ, ਇਹ ਜਾਣੀ ਕਿੰਨਾ ਕੁਛ ਜਿਹੜਾ ਸੈਂਟਰ ਦਾ ਰੁਖ ਹੈ ਪੰਜਾਬ ਪ੍ਰਤੀ, ਜਾਂ ਮੈਂ ਕਹੂੰਗਾ ਅੱਡ ਅੱਡ ਜਿਹੜੇ ਇਲਾਕਿਆਂ ਪ੍ਰਤੀ, ਉਹ ਕੋਈ ਸਰਕਾਰ, ਸੈਂਟਰ ਸਰਕਾਰ ਧਿਆਨ ਨਹੀਂ ਦੇ ਰਹੀ। ਜਿਵੇਂ ਅਸੀਂ ਕਦੇ ਬਸਤੀਵਾਦੀ ਦੇ ਗੁਲਾਮ ਸੀਗੇ, ਅੱਜ ਦਾ ਜਿਹੜਾ ਕਾਰਪੋਰੇਟ ਬਸਤੀਵਾਦੀ ਦਾ ਇੱਕ ਰੂਪ ਹੈ, ਉਹਦੇ ਅਸੀਂ ਗੁਲਾਮ ਹੈ।